ਹਾਂਜੀ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਰਾਸ਼ਟ੍ਰੋਖਸ਼ਾ ਮਹਾਸੰਗ ਤੋਂ ਰਾਸ਼ਟ੍ਰਜਕਸ਼ ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਪੰਜਾਬ ਦਾ ਜਿਹੜਾ ਇਹ ਮੁੱਦਾ ਬਹਿ ਕਾਉਸਸ ਜਿਹੜੀ ਪੰਜਾਬ ਸਰਕਾਰ ਹੈ ਬਹੁਤ ਸਾਰੇ ਲੋਕਾਂ ਕੋਲੋਂ ਪੂਰੀ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਜਿਹੜਾ ਕਾਉਸਸ ਲੈ ਰਹੀ ਹੈ ਚਾਹੇ ਉਹ ਰੇੜੀ ਵਾਲਾ ਬੰਦਾ ਹੋਵੇ ਚਾਹੇ ਉਹ ਅਮੀਰ ਬੰਦਾ ਹੋਵੇ ਹਰ ਬੰਦਾ ਜਿਹੜਾ ਪੰਜਾਬ ਸਰਕਾਰ ਨੂੰ ਕਾਉਸਸ ਦੇ ਰਿਹਾ ਕਿਉਂ ਦੇ ਰਿਹਾ ਕਿਉਂਕਿ 2016 17 ਦੇ ਵਿੱਚ ਇੱਕ ਪ੍ਰਸਤਾਵ ਪਾਸ ਕੀਤਾ ਗਿਆ ਸੀ ਕਿ ਲੋਕਾਂ ਕੋਲੋਂ ਕਾਉਸਸ ਲਿੱਤਾ ਜਾਏਗਾ ਉਹਦੇ ਬਦਲੇ ਲੋਕਾਂ ਨੂੰ ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹਨਾਂ ਦਾ ਜਿਹੜਾ ਵਾ ਰੱਖ-ਰਖਾਵ ਕੀਤਾ ਜਾਏਗਾ ਤਾਂ ਕਿ ਲੋਕ ਵੀ ਸੇਫ ਹੋ ਸਕਣ ਤੇ ਗਊਆਂ ਵੀ ਜਿਹੜੀਆਂ ਅਸੀਂ ਗਊ ਮਾਤਾ ਕਹਿੰਦੇ ਆ ਉਹ ਵੀ ਜਿਹੜੀਆਂ ਸੇਫ ਹੋ ਸਕਣ ਲੇਕਿਨ ਬਹੁਤ ਦੁੱਖ ਦੀ ਗੱਲ ਹੈ ਕਿ ਸਰਕਾਰਾਂ ਆਉਂਦੀਆਂ ਨੇ ਲੇਕਿਨ ਕਿਸੇ ਨੇ ਵੀ ਇਸ ਚੀਜ਼ ਦਾ ਹਾਲੇ ਤੱਕ ਜ਼ਿਕਰ ਨਹੀਂ ਕੀਤਾ ਜੇ ਅਸੀਂ ਪੂਰੇ ਪੰਜਾਬ ਦੀ ਗੱਲ ਕਰੀਏ 1 ਲੱਖ ਦੇ ਕਰੀਬ ਜਿਹੜੀਆਂ ਗਊਆਂ ਨੇ ਇਸ ਟਾਈਮ ਪੂਰੇ ਪੰਜਾਬ ਦੀਆਂ ਸੜਕਾਂ ਤੇ ਮੌਜੂਦ ਨੇ ਹਰ ਸ਼ਹਿਰ ਦਾ ਵਾਸੀ ਪੰਜਾਬ ਦੇ ਵਿੱਚੋਂ ਜਦੋਂ ਆਪਣੇ ਸ਼ਹਿਰ ਤੋਂ ਬਾਹਰ ਨਿਕਲਦਾ ਹੈ ਉਹਦੇ ਮਨ 'ਚ ਡਰ ਦਾ ਮਾਹੌਲ ਹੁੰਦਾ ਹੈ ਕਿ ਕਿਤੇ ਰਾਤੀ ਉਹ ਆਪਣੇ ਪਰਿਵਾਰ ਨਾਲ ਨਿਕਲੇਗਾ ਤੇ ਕਿਤੇ ਰਾਤੀ ਐਕਸੀਡੈਂਟ ਨਾ ਹੋ ਜੇ ਤੇ ਬਹੁਤ ਸ਼ਰਮ ਦੀ ਗੱਲ ਹੈ ਕਿ ਤਕਰੀਬਨ 6 ਮਹੀਨੇ ਪਹਿਲਾਂ ਅਸੀਂ ਭੰਡਾਰੀ ਪੁਲ ਤੇ ਵੀ ਇੱਕ ਜਿਹੜਾ ਰੋਸ਼ ਪ੍ਰਦਰਸ਼ਨ ਕੀਤਾ ਸੀ ਜਿਹਦਾ ਆਸ਼ਵਾਸਨ ਸਾਨੂੰ ਗਊ ਸੇਵਾ ਕਮਿਸ਼ਨ ਦੇ ਵਾਈਸ ਚੇਅਰਮੈਨ ਮਨੀਸ਼ ਅਗਰਵਾਲ ਜੀ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀਗਾ ਕਿ ਜਿੰਨਾ ਕਾ ਉਸ ਪੰਜਾਬ ਸਰਕਾਰ ਨੇ ਹੁਣ ਤੱਕ ਇਕੱਠਾ ਕੀਤਾ ਵਾ ਉਹ ਜਨਤਕ ਕੀਤਾ ਜਾਏਗਾ ਤੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਹੋਰ ਗਊਸ਼ਾਲਾ ਨਵੀਆਂ ਖੁੱਲਣਗੀਆਂ ਉਹ ਵੀ ਦੱਸਿਆ ਜਾਣਗੀਆਂ ਲੇਕਿਨ ਅੱਜ ਦੇ ਦਿਨ ਤੱਕ ਅਸੀਂ ਦੇਖ ਰਹੇ ਆ ਕਿ ਹਾਲੇ ਵੀ ਨਾ ਤੇ ਭਗਵੰਤ ਮਾਨ ਨੇ ਉਸ ਚੀਜ਼ ਦਾ ਕੋਈ ਵੀ ਬਿਆਨ ਜਾਰੀ ਕੀਤਾ ਕਿ ਕਿੰਨਾ ਕਾ ਉਸ ਪੰਜਾਬ ਦੀ ਜਨਤਾ ਕੋ ਇਕੱਠਾ ਹੋਇਆ ਵਾ ਤੇ ਕਿੰਨਾ ਜਿਹੜਾ ਵਾ ਰਿਲੀਜ਼ ਕੀਤਾ ਜਾਏਗਾ ਜਾਂ ਕਿੰਨੀਆਂ ਗਊਸ਼ਾਲਾ ਜਿਹੜੀਆਂ ਉੱਥੇ ਬਣਾਈਆਂ ਜਾਣਗੀਆਂ ਸੋ ਅੱਜ ਅਸੀਂ ਰੋਸ਼ ਪ੍ਰਦਰਸ਼ਨ ਕਰ ਰਹੇ ਆ ਪੰਜਾਬ ਸਰਕਾਰ ਦੇ ਖਿਲਾਫ ਕਿ ਆਪਣੀ ਕੈਬਨ ਦੇ ਵਿੱਚ ਤੁਸੀਂ ਲੋਕਾਂ ਤੇ ਉਹਨਾਂ ਲੋਕਾਂ ਦੇ ਦਰਸ਼ਕੋ ਜਿਹੜੇ ਰੇੜੀਆਂ ਵੀ ਲਾਉਂਦੇ ਨੇ ਤੇ ਤੁਹਾਨੂੰ ਇਹਨਾਂ ਨਾਲ ਕਾਉਸਸ ਵੀ ਭਾਰੇ ਲੇਕਿਨ ਅੱਜ ਵੀ ਉਹ ਜਿਹੜੇ ਸੁਰੱਖਿਤ ਨਹੀਂ ਹੈਗੇ ਦੂਸਰੇ ਨੰਬਰ ਤੇ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ 2023 ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਗਊਸ਼ਾਲਾ ਦੀ ਜ਼ਮੀਨ ਅਸੀਂ ਅਲਾਟ ਕਰਵਾਈ ਸੀ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਜਿਹਦੇ ਵਿੱਚ ਅੰਮ੍ਰਿਤਸਰ ਦੇ ਘੁੰਮਰੀਆਂ 700 ਜਿਹੜੀਆਂ ਗਊਆਂ ਉੱਥੇ ਰੱਖੀਆਂ ਜਾਣੀਆਂ ਸੀ 2 ਸਾਲ ਬੀਤਣ ਦੇ ਬਾਅਦ ਵੀ ਉੱਥੇ ਜਿਹੜੀ ਕੰਸਟ੍ਰਕਸ਼ਨ ਪ੍ਰੋਪਰ ਨਹੀਂ ਕੀਤੀ ਗਈ ਸਿਰਫ ਔਰ ਸਿਰਫ ਗਊਸ਼ਾਲਾ ਦੇ ਨਾਂ ਤੇ ਪਿੱਲਰ ਖੜੇ ਕੀਤੇ ਗਏ ਨੇ ਬਹੁਤ ਸ਼ਰਮ ਦੀ ਗ 9 ਕਰੋੜ ਰੁਪਇਆ ਅੰਮ੍ਰਿਤਸਰ ਸਰਕਾਰ ਪੈਸ਼ੰਦੇ ਅਕਾਊਂਟ ਦੇ ਵਿੱਚ ਹੋਣ ਦੇ ਬਾਵਜੂਦ ਕੋਈ ਵੀ ਕੰਸਟ੍ਰਕਸ਼ਨ ਉੱਥੇ ਨਹੀਂ ਕੀਤੀ ਗਈ ਜਦਕਿ ਵਾਦਾ ਕੀਤਾ ਗਿਆ ਸੀਗਾ ਕਿ 2024 ਦੇ ਵਿੱਚ ਫਰਵਰੀ ਵਿੱਚ ਕਮਿਸ਼ਨਰ ਸਾਹਿਬ ਵੱਲੋਂ ਕਿ 4 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਠੇਕੇਦਾਰ ਆ ਉਹ ਜਿਹੜੀ ਕੰਸਟ੍ਰਕਸ਼ਨ ਪੂਰੀ ਕੀਤੀ ਜੋ ਸੁਣਵਾਈ ਕਿਉਂ ਨਹੀਂ ਹੋ ਰਹੀ ਬੜੇ ਲੰਬੇ ਸਿਰ ਤੋਂ ਤੁਹਾਡੀ ਮੰਗ ਚੱਲ ਰਹੀ ਦੇਖੋ ਜੀ ਕੋਈ ਵੀ ਸਮਾਜ ਦੇ ਵਿੱਚ ਗਲਤ ਕੰਮ ਹੁੰਦਾ ਉਹਦੀ ਆਵਾਜ਼ ਚੁੱਕਣਾ ਸਾਡਾ ਹਰ ਬੰਦੇ ਦਾ ਜਿਹੜਾ ਫਰਜ਼ ਆ ਅਸੀਂ ਇਹਨਾਂ ਨਾਲ ਲੋਕ ਕਾਉਸਸ ਭਰ ਰਹੇ ਨੇ ਸਨਵਾਏ ਸਿਰਫ ਔਰ ਸਿਰਫ ਇੱਕ ਕ腐ਪਸ਼ਨ ਜਿਹੜੀ ਪੰਜਾਬ ਨੂੰ ਖਾ ਚੁੱਕੀ ਆ ਕਈ ਸਾਲਾਂ ਤੋਂ ਖਾਂਦੀ ਜਾਈ ਆ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡੇ ਵੱਡੇ ਵਾਦੇ ਕੀਤੇ ਸੀ ਕਿ ਜਿਹੜੀਆਂ ਸਰਕਾਰਾਂ ਨੇ ਪਹਿਲਾਂ ਕੰਮ ਨਹੀਂ ਕੀਤੇ ਉਹ ਕਰਕੇ ਦਿਖਾਨਗੇ ਤੇ ਜੇ ਕਾਂਗਰਸ ਨੇ ਉਸ ਟਾਈਮ ਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਗਊਂਸ਼ ਨਹੀਂ ਬਣਾਈ ਆਪਣਾ ਗਊਸ਼ਾਲਾ ਨਹੀਂ ਬਣਾਈਆਂ ਤੇ ਇਹਨਾਂ ਨੇ ਵੀ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਗਊਸ਼ਾਲਾ ਕੰਸਟਰਕਟ ਨਹੀਂ ਕੀਤੀਆਂ ਉਸ ਚੀਜ਼ ਦਾ ਅਸੀਂ ਰੋਸ਼ ਪ੍ਰਦਰਸ਼ਨ ਕਰ ਰਹੇ ਆਂ ਤੇ ਅੱਜ ਜਿਹੜਾ ਰੋਜ ਪ੍ਰਦਰਸ਼ਨ ਸਿਰਫ ਅੰਮ੍ਰਿਤਸਰ ਦੇ ਵਿੱਚ ਹੋਇਆ ਤੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਰੋਜ ਪ੍ਰਦਰਸ਼ਨ ਲਿਖਿਆ ਆਜ ਅਸੀਂ ਭਗਵੰਤ ਮਾਨ ਦਾ ਪੁਤਲਾ ਸਾੜਾਂਗੇ ਤੇ ਅਸੀਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੇ ਆਂ ਵੀ ਮਨੀਸ਼ ਅਗਰਵਾਲ ਜੀ ਨੇ ਵੀ ਸਾਨੂੰ ਜਿਹੜਾ ਲਿਖਤੀ ਰੂਪ ਵਿੱਚ ਇੱਕ ਆਸ਼ਵਾਸਨ ਦਿੱਤਾ ਸੀ ਕਿ ਉਹ ਸੀਐਮ ਸਾਹਿਬ ਨਾਲ ਵੀ ਗੱਲ ਕਰਨਗੇ ਉੱਚ ਅਧਿਕਾਰੀਆਂ ਨਾਲ ਗੱਲ ਕਰਨਗੇ ਇੱਕ ਇਹੋ ਜਿਹੀ ਗਊ ਸੇਵਾ ਕਮਿਸ਼ਨ ਇੱਕ ਇਹੋ ਜਿਹੀ ਗਊ ਸੇਵਾ ਕਮਿਸ਼ਨ ਆ ਜਿਹਨੇ ਹਾਲੇ ਤੱਕ ਗਊ ਸੇਵਾ ਦਾ ਕੋਈ ਕੰਮ ਨਹੀਂ ਕੀਤਾ ਅਸੀਂ ਕਵਾਂਗੇ ਕਿ ਜਲਦੀ ਤੋਂ ਜਲਦੀ ਜਿਹੜਾ ਕਾਉਸਸ ਰਿਲੀਜ਼ ਕੀਤਾ ਜਾਏ ਦੇਖੋ ਜੀ ਅਸੀਂ ਅੱਜ ਅੰਮ੍ਰਿਤਸਰ ਤੋਂ ਸ਼ੁਰੂਆਤ ਕਰ ਰਹੇ ਹਾਂ ਸਾਡੇ ਨਾਲ ਹਰ ਵਰਗ ਦੇ ਜਿਹੜੇ ਸਮਾਜ ਦੇ ਲੋਕ ਮੌਜੂਦ ਨੇ ਅਸੀਂ ਸਾਰਿਆਂ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤਾਂ ਕਿ ਪੰਜਾਬ ਦਾ ਕਾਉਸਸ ਰਿਲੀਜ਼ ਕੀਤਾ ਜਾਏ ਭਗਵੰਤ ਮਾਨ ਦਾ ਵਿਰੋਧ ਕਰਾਂਗੇ ਹਨ ਮਹਾਨੀ ਮੈਰਾ ਰਾਸ਼ਟਰੀ ਗੁਰੱਖਿਆ ਮਹਾ ਸੰਗਤੋ ਅੱਜ ਤੋਂ ਡਿਵਲ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਜਾਣਾ ਚਾਹੀਦਾ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਪੁਕੀਗਾਰ ਚੌਂਗ ਵਿੱਚ ਕੀਤਾ ਜਾ ਰਿਹਾ ਹੈ ਗਊ ਮਤਾ ਕਰਕੇ ਕੀਤਾ ਜਾ ਰਿਹਾ ਕਿਉਂਕਿ 2023 ਵਿੱਚ ਪ੍ਰੋਟੈਸਟ ਕਰਕੇ ਇੱਕ ਜਗਾ ਲੋਟ ਕਰਵਾਈ ਗਈ ਸੀ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀਗੀ ਲੋਟ ਔਰ ਦੋ ਜਾਂ 3 ਮਹੀਨੇ ਦੇ ਅੰਦਰ ਅੰਦਰ ਉਹ ਗਊਸ਼ਾਲਾ ਬਣ ਕੇ ਤਿਆਰ ਹੋਣੀ ਸੀਗੀ ਅੱਜ ਉਸ ਨੂੰ ਦੋ ਤੋਂ 2.5 ਸਾਲ ਹੋ ਗਏ ਨੇ ਨਾਲ 2 ਕਰੋੜ ਰੁਪਏ ਸੈਂਸ਼ਨ ਹੋਇਆ ਸੀਗਾ ਉਹ ਗਊਸ਼ਾਲਾ ਹਜੇ ਬਿਲਕੁਲ ਵੀ ਤਿਆਰ ਨਹੀਂ ਹੋਈ ਬਣੀ ਨਹੀਂ ਐ ਸਿਰ ਪਿੱਲਰ ਹੀ ਉਹਦੇ ਇਕੱਠੇ ਕੀਤੇ ਗਏ ਨੇ ਔਰ ਗਊ ਮਾਤਾ ਦੀਆਂ ਹਾਲਤ ਜਿਹੜੀ ਸੜਕਾਂ ਤੇ ਰੁੱਲਦੀਆਂ ਪਈਆਂ ਨੇ ਕੂੜਾ ਕਰਕਟ ਖਾਂਦੇ ਉਹਨਾਂ ਨੂੰ ਦੇਖਦੇ ਹੋਏ ਇਹ ਪ੍ਰੋਟੈਸਟ ਕੀਤਾ ਗਿਆ ਹੈ ਕਿ ਤਾਜੋ ਜਲਦੀ ਉਹਨਾਂ ਦਾ ਸ਼ੈਲਟਰ ਬਣ ਸਕੇ ਔਰ ਉਹਨਾਂ ਨੂੰ ਆਪਣੇ ਘਰ ਪੰਗਾਇਆ ਜਾਵੇ। ਜਿਵੇਂ ਬਣਾ ਕੀਤਾ ਜਾ ਰਿਹਾ ਪ੍ਰੋਟੈਸਟ ਜੀ ਇਹ ਪੁੱਤਲੀ ਕੌਂਚ ਸੀ ਭਗਵੰਤ ਮਾਨ ਦਾ ਪੁੱਤਰਾ ਛੱਡ ਕੇ ਜਿਹੜਾ ਪ੍ਰੋਟੈਸਟ ਕਰ ਰਿਹਾ ਜੇ ਹੋ ਸਕਿਆ ਜੇ ਸਾਡੀ ਗੱਲ ਨਹੀਂ ਮੰਨੀ ਗਈ ਜੇ ਅਸੀਂ ਚੌਂਕੀ ਜਮ ਕਰਾਂਗੇ।